ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਰ ਕੀ ਹਾਲ ਨੇ ਵੀਰ ਮੇਰੇ?
ਵਧੀਆ ਬਾਈ ਜੀ, ਵਧੀਆ।
ਤੇ ਆਹ ਕੀ ਜੁਗਾੜ ਬਣਾਈ ਪਿਆ ਪਟੂਆ ਜਿਹਾ? ਇਹ ਗੰਨੇ ਪੀਣ ਉਹ ਜੂਸ ਕੱਢਣਾ ਹੋਣਾ ਗੰਨੇ ਦਾ, ਰਾਹ ਕੱਢਣਾ ਹੋਣਾ ਜੁਗਾੜ ਹੈ
ਇਹ ਬਾਈ ਜੀ ਪੱਠੇ ਵੱਢਣ ਵਾਲੀ ਮਸ਼ੀਨ ਹੈ ਜੀ ਇਹ।
ਪੱਠੇ ਕੁਤਰਨ ਵਾਲੀ?
ਪੱਠੇ ਕੁਤਰਨ ਵਾਲੀ, ਹਾਂਜੀ।
ਵੱਢਣ ਵਾਲੀ ਨਹੀਂ, ਕੁਤਰਨ ਵਾਲੀ।
ਹਾਂਜੀ ਬਾਈ ਜੀ।
ਮਤਲਬ ਤੂੰ ਵੀ ਗਰਮੀ ਨੇ ਬੌਂਦਲਾ ਜਿਹਾ ਪਿਆ ਲੱਗਦਾ ਹੈ।
ਹਾਂਜੀ ਬਾਈ ਜੀ।
ਤੇ ਕੀ ਕਿੱਥੇ ਬਣਾਉਂਦੇ ਹੋ? ਪਹਿਲਾਂ ਐਡਰੈਸ ਦੱਸ ਇਹਨਾਂ ਨੂੰ।
ਇਹ ਬਾਈ ਜੀ ਆਪਾਂ ਰਾਮਪੁਰੇ ਬਣਾਉਣੇ ਆ।
ਅੱਛਾ।
ਹਾਂ, ਟੀ ਪੁਆਇੰਟ ਟੱਪ ਕੇ ਬਾਈ ਜੀ, ਜਦੋਂ ਆਪਾਂ ਗਿੱਲਾਂ ਨੂੰ ਜਾਂਦੇ ਆ, ਗਾਹਾਂ ਮੈਸੀ ਟਰੈਕਟਰ ਦੀ ਏਜੰਸੀ ਆਉਂਦੀ ਆ।
ਅੱਛਾ। ਅੱਛਾ। ਇਹ ਤੁਸੀਂ ਆਪ ਬਣਾਉਂਦੇ ਹੋ ਕਿ ਤੋਂ ਪਹਿਲਾਂ ਲੈਣੀ ਹੋ ਸਮਾਨ?
ਨਹੀਂ ਨਹੀਂ, ਅਸੀਂ ਆਪ ਬਣਾਉਣੇ ਆ ਬਾਈ ਜੀ।
ਬਸ ਸਮਾਨ ਲਿਆ ਕੇ ਅਸੈਂਬਲ ਕਰਦੇ ਹੋ ਉੱਥੇ ਵੀ ਕਿਤੋਂ ਕੀ ਲੈ ਲਿਆ, ਕਿਤੋਂ ਕੀ ਲੈ ਲਿਆ, ਕਿਤੋਂ ਕੀ ਲੈ ਲਿਆ।
ਹਾਂਜੀ ਬਾਈ ਜੀ, ਹਾਂਜੀ। ਹਾਂਜੀ ਬਾਈ, ਅਸੀਂ ਆਪ ਬਣਾਉਣੇ ਆ ਇਹ ਸਾਰੇ।
ਤੇ ਕੀ ਕੀਮਤਾਂ? ਤਿੰਨ ਪ੍ਰਕਾਰ ਦੀਆਂ ਮਸ਼ੀਨਾਂ ਪਈਆਂ, ਕਿਹੜੀ ਸਾਰਿਆਂ ਨਾਲੋਂ ਵੱਡੀ ਹੈ, ਕਿਹੜੀ ਛੋਟੀ ਹੈ, ਕਿਹੜੀ ਉਦੋਂ ਛੋਟੀ ਹੈ?
ਬਾਈ ਜੀ ਜਿਹੜੀ ਆਹ ਵਾਲੀ ਮਸ਼ੀਨ ਹੈ, ਇਹ ਵੱਡਾ ਮਾਡਲ ਹੈ, ਠੀਕ ਹੈ।
ਹਾਂ, ਅੱਛਾ।
ਇਹ ਹੈਗਾ ਬਾਈ ਜੀ ਜਿਵੇਂ ਹੁਣ ਪੱਚੀ ਤੀਹ ਪਸ਼ੂਆਂ ਵਾਸਤੇ ਜਿਹਨੂੰ ਲੋੜ ਹੈ, ਇਹ ਮਾਡਲ ਬਾਈ ਜੀ ਉਹਦੇ ਵਾਸਤੇ ਹੈ।
ਅੱਛਾ। ਅੱਛਾ।
ਇਹਦਾ ਪ੍ਰਾਈਸ ਬਾਈ ਜੀ ਉੱਨੀ ਹਜ਼ਾਰ ਰੁਪਈਆ।
ਉੱਨੀ ਹਜ਼ਾਰ ਰੁਪਇਆ।
ਹਾਂਜੀ ਬਾਈ ਜੀ।
ਉਹ ਬ- ਇੰਜਨ ਤੋਂ ਬਿਨਾ?
ਉਹ ਇੰਜਨ ਤੋਂ ਬਿਨਾਂ ਬਾਈ ਜੀ।
ਠੀਕ ਹੈ, ਇੰਜਨ ਬਾਰੇ ਗੱਲ ਫੇਰ ਕਰਦੇ ਹਾਂ।
ਹਾਂਜੀ ਬਾਈ ਜੀ।
ਇਹਦਾ ਕੀ ਹੈਗਾ ਜੀ?
ਇਹਦਾ ਬਾਈ ਜੀ ਸਤਾਰਾਂ ਹਜ਼ਾਰ ਰੁਪਈਆ ਪ੍ਰਾਈਸ ਹੈ।
ਅੱਛਾ ਜੀ।
ਜਿੱਦਾਂ ਬਾਈ ਜੀ ਜਿਹਦੇ ਕੋਲੇ ਹੁਣ ਜੇ ਪੰਜ ਤੋਂ ਲੈ ਕੇ ਬਾਰਾਂ ਪੰਦਰਾਂ ਪਸ਼ੂਆਂ ਤੱਕ ਆ, ਇਹ ਬਾਈ ਜੀ ਉਹਦੇ ਵਾਸਤੇ ਆ।
ਅੱਛਾ ਜੀ। ਠੀਕ ਹੈ ਜੀ, ਉਹ ਗਾਹਾਂ ਵਾਲੀ?
ਉਹ ਬਾਈ ਜੀ ਤੇਰਾਂ ਹਜ਼ਾਰ ਰੁਪਈਆ ਉਹਦਾ ਪ੍ਰਾਈਸ ਹੈ।
ਅੱਛਾ ਜੀ।
ਜਿਹਦੇ ਕੋਲੇ ਹੁਣ ਬਾਈ ਜੀ ਇੱਕ ਦੋ ਪਸ਼ੂ ਹੈ, ਇਹ ਬਾਈ ਜੀ ਉਹਦੇ ਵਾਸਤੇ ਹੈ।
ਅੱਛਾ ਜੀ। ਇਹ ਕਿੰਨਾ ਕੁ ਮੰਨ ਕੇ ਚੱਲੋ ਵੀ ਕਿ ਇੱਕ ਬਾਰ ਚ ਕਿੰਨਾ ਕੁ ਹਰਾ ਕੁੱਟ ਦਿੰਦੀ ਹੈ, ਜੇ ਮੰਨ ਕੇ ਚੱਲੋ ਆਪਾਂ?
ਇਹ ਬਾਈ ਜੀ ਜਿਹੜੀ ਇਹ ਵਾਲੀ ਹੈ, ਇਹਦੇ ਤਾਂ ਹੁਣ ਬੰਦੇ ਰੁੱਗ ਲਾਉਣ ਵਾਲੇ ਚਾਹੀਦੇ ਆ।
ਹਾਂ, ਅੱਛਾ, ਧੱਕੀ ਤੁਰੀ ਜਾਊ।
ਹਾਂ, ਧੱਕੀ ਤੁਰੀ ਜਾਊ ਬਾਈ ਜੀ।
ਇਹ ਕੰਮ ਨਹੀਂ ਹੈਗਾ ਵੀ ਉਹੀ ਰਿੰਗੀ ਜਿਹੀ ਜਾਊਗੀ।
ਨਾ ਨਾ ਬਾਈ, ਉਹ ਕੰਮ ਤਾਂ ਹੈ ਹੀ ਨਹੀਂ।
ਅੱਛਾ, ਉਹ ਕੰਮ ਨਹੀਂ ਹੈਗਾ।
ਹਾਂ, ਟਰਾਲੀ ਬੈਕ ਕਰਕੇ ਲਾ ਲਿਓ, ਬੰਦੇ ਬੰਦਾ ਤਾਂ ਰੁੱਗ ਰੁੱਗ ਲਾਈ ਚੱਲਿਓ ਬਸ, ਸਿੱਟੀ ਜਾਇਓ, ਉਹ ਕੰਮ ਨਹੀਂ ਵੀ ਖੜ ਜੂ ਬਾਈ।
ਅੱਛਾ, ਵੀ ਦੱਬੀ ਚੱਲੋ ਰੁੱਗ, ਵੀ ਸਿੱਟੀ ਜਾਊਗੀ ਵੜ ਵੜ ਪਰੇ। ਇਹ ਛੁਰੀਆਂ ਲੱਗਦੀਆਂ ਕਿ ਟੋਕੇ ਲੱਗਦੇ ਤੇ ਹੈਗੀਆਂ ਮੁੜ ਦਿਖਦੀਆਂ ਆਪਾਂ ਨੂੰ ਕਿਤੇ?
ਬਾਈ ਜੀ ਇਹਦੇ ਸੁਰੀਆਂ ਲੱਗਦੀਆਂ। ਹਾਂਜੀ ਬਾਈ ਜੀ, ਥੱਲੇ ਦੀ ਦਿਖਣਗੇ।
ਦੇਖਣੀਆਂ ਮਾੜਾ ਜਿਹਾ, ਇੱਕ ਮਿੰਟ, ਇੱਥੋਂ ਦਿਖਣਗੀਆਂ ਛੁਰੀਆਂ ਆਪਾਂ ਨੂੰ।
ਹਾਂਜੀ ਬਾਈ ਜੀ,
ਆਹ ਦਿਖਾ ਜਦਵਿੰਦਰ, ਆਹ ਦਿਖਾ ਮਾੜਾ ਜਿਹਾ। ਆਹ ਦੇਖੋ ਵੀ ਜੀ, ਆਹ ਛੁਰੀਆਂ ਲੱਗਦੀਆਂ ਇਹਦੇ ਵਿੱਚ, ਜਿਹੜੀਆਂ ਛੁਰੀਆਂ ਆਪਣੇ ਟੋਕਾ ਰੀਪਰਾਂ ਲੱਗਦੀਆਂ, ਉਹ ਛੁਰੀਆਂ ਲੱਗਦੀਆਂ ਗੀਆਂ।
ਰੀਪਰਾਂ ਦੇ ਹੁੰਦੇ ਆ ਜਿਹੜੀ ਬਾਈ ਜੀ।
ਤੇ ਕੀ ਆਹ ਇੰਜਨ ਬਾਰੇ ਜਾਣਕਾਰੀ ਦਿਓ ਜੀ ਇੱਕ ਮਿੰਟ, ਵੀ ਇਹ ਇੰਜਨ ਕਿੰਨੇ ਰੁਪਈਆਂ ਦਾ ਇਕੱਲਾ ਇੰਜਨ ਆ ਜੀ?
ਹਾਂਜੀ ਬਾਈ ਜੀ। ਇਹ ਬਾਈ ਜੀ ਸੱਤ ਹਾਊਸ ਪਾਵਰ ਦਾ, ਸੱਤ ਹਾਊਸ ਪਾਵਰ ਦਾ ਇੰਜਨ ਇੰਜਨ ਆ ਬਾਈ ਜੀ।
ਬਹਿ ਕੇ ਦੱਸਣਾ। ਸੱਤ ਹਾਰਸ ਪਾਵਰ ਜਿਵੇਂ ਅੱਠ ਦਾ ਫੀਟਰ ਹੁੰਦਾ ਆਪਣਾ, ਓਡਾ ਹੈਗਾ ਇਹ?
ਹਾਂਜੀ, ਉਹ ਚੀਜ਼ ਆ ਬਾਈ ਜੀ ਇਹ। ਹਾਂਜੀ, ਤੇ ਬਾਈ ਜੀ ਪੈਟਰੋਲ ਤੇ ਹੈਗਾ ਜੀ ਇਹ।
ਪੈਟਰੋਲ ਤੇ ਹੈਗਾ ਗਾ, ਓਡਾ ਓਡਾ ਇੰਜਨ ਹੈਗਾ ਇਹ?
ਹਾਂਜੀ।
ਜੇ ਸੱਤ ਹਾਰਸ ਪਾਵਰ ਆਪਾਂ ਕਹੀ ਤਾਂ ਜਾਣੇ ਜਾਣਦੇ ਰਹੀਏ, ਓਡਾ ਹੈਗਾ ਗਾ?
ਨਹੀਂ ਬਾਈ ਜੀ। ਹਾਂ ਹਾਂਜੀ ਬਾਈ ਜੀ। ਹਾਂ, ਨਹੀਂ ਉਹ ਤਾਂ ਪੀਟਰ ਦੇ ਬਰਾਬਰ ਦਾ ਕਿੱਥੇ ਆ ਬਾਈ।
ਜੇ ਪੀਟਰ ਦੇ ਬਰਾਬਰ ਨਹੀਂ।
ਹਾਂ, ਜਿੱਦਾਂ ਬਾਈ ਜੀ ਜਿਵੇਂ ਹੁਣ ਸਪਰੇਅ ਵਾਲੀ ਢੋਲੀ ਤੇ ਹੁੰਦਾ ਜਿਹੜਾ, ਉਦੋਂ ਵੱਡੀ ਪਾਵਰ ਚ ਆ ਬਾਈ ਜੀ ਇਹ।
ਅੱਛਾ, ਇਹ ਇੰਜਨ ਕਿੰਨੇ ਰੁਪਈਆਂ ਦਾ ਹੋਊ ਘਟਾ?
ਇਹ ਬਾਈ ਜੀ ਸੱਤ ਹਜ਼ਾਰ ਰੁਪਏ ਦਾ ਇੰਜਨ ਹੈ ਜੀ ਇਹ।
ਜੇ ਆਪਾਂ ਮੰਨ ਕੇ ਚੱਲੋ ਵੀ ਲੈ ਕੇ ਲੈਣੀ ਆ ਤਾਂ ਸਤਾਈ ਅਠਾਈ ਹਜ਼ਾਰ ਦੀ ਪੈਣੀ ਹੈ ਇਹ।
ਹਾਂਜੀ ਬਾਈ ਜੀ, ਉੱਨੀ ਹਜ਼ਾਰ ਰੁਪਏ ਦੀ ਇਹ ਮਸ਼ੀਨ ਹੈ ਜੀ, ਸੱਤ ਹਜ਼ਾਰ ਰੁਪਏ ਦਾ ਇਹ, ਛੱਬੀ ਹਜ਼ਾਰ ਦੇ ਵਿੱਚ ਕੰਪਲੀਟ ਮਿਲ ਜੂ ਬਾਈ ਜੀ ਇਹ।
ਅੱਛਾ, ਕੰਪਲੀਟ ਮਿਲ ਜੂ। ਆ ਬਾਈਆਂ ਦਾ ਐਡਰੈਸ ਆ ਇਹ, ਛੱਬੀ ਹਜ਼ਾਰ ਚ ਸਤਾਈ ਹਜ਼ਾਰ ਚ ਕੰਪਲੀਟ ਮਿਲ ਜੂਗੀ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਤੇ ਗਾਰੰਟੀ ਕੋਈ ਇੰਜਨ ਦੀ?
ਬਾਈ ਜੀ ਇੰਜਨ ਦਾ ਚਾਈਨਾ ਵੇਟ ਹੈ ਠੀਕ।
ਅੱਛਾ, ਇੰਜਨ ਜਨਾ ਬੇਟਾ ਗਾਰੰਟੀ ਕੋਈ ਨਹੀਂ।
ਹਾਂਜੀ ਬਾਈ ਜੀ, ਮਸ਼ੀਨ ਦੀ ਬਾਈ ਜੀ ਸਾਲ ਦੀ ਗਾਰੰਟੀ ਹੈ ਸਾਡੀ।
ਅੱਛਾ
ਜਿਹੜੀ ਸੁਰੀਆਂ ਲੱਗੀਆਂ ਬਾਈ ਜੀ, ਉਹਦੀ ਪੰਜ ਸਾਲ ਦੀ ਗਾਰੰਟੀ ਹੈ।
ਅੱਛਾ, ਠੀਕ ਹੈ,
ਪੰਜ ਸਾਲ ਦੇ ਵਿੱਚ ਬਾਈ ਜੀ ਨਾ ਉਹਨੂੰ ਰੇਤਣ ਦੀ ਲੋੜ ਹੈ, ਕੁਛ ਕਰਨ ਦੀ ਲੋੜ ਨਹੀਂ, ਆਪਣੇ ਆਪ ਤਿੱਖੀਆਂ ਹੋਣੀਆਂ ਬਾਈ ਜੀ।
ਠੀਕ ਹੈ ਵੀਰ, ਠੀਕ ਹੈ ਵੀਰ।
ਹਾਂਜੀ ਬਾਈ ਜੀ।
ਤੇ ਆ ਬਾਈ ਜੀ ਇੰਜਣ ਆ ਮੇਰਾ ਭਰਾ ਮੇਰਾ, ਆ ਐਗਰੀਕਲਚਰ ਵਾਲੇ ਆ ਗਏ ਰਾਮਪੁਰੇ ਵਾਲੇ, ਕਿਸੇ ਨੇ ਵੀ ਮਸ਼ੀਨ ਲੈਣੀ ਹੋਵੇ ਰਾਮਪੁਰੇ ਬਾਈਆਂ ਨਾਲ ਗੱਲਬਾਤ ਕਰ ਸਕਦਾ। ਆ ਬਾਈਆਂ ਨੰਬਰ ਆ ਜੀ, ਧੰਨਵਾਦ।
ਹਾਂਜੀ।